ਮਿੱਤਰਾ ਜਟਾਣਾ ਸਾਹਿਬ ਯੂਟਿਊਬਰ ਤੇ ਅੱਜ ਕਹਿੰਦਾ ਮੈਂ ਯਾਰ ਇਹ ਜੱਟਾਂ ਦਾ ਮੁੰਡਾ ਫਿਰ ਜੱਟਾਂ ਨੂੰ ਕੰਮ ਸਾਰੇ ਹੀ ਆਉਂਦੇ ਹੁੰਦੇ ਆ, ਤੁਹਾਨੂੰ ਪਤਾ ਹੈ। ਕਹਿੰਦਾ ਵੀ ਤੁਹਾਨੂੰ ਮੈਂ ਮੂਰੀ ਦੀ ਗੰਢ ਬਣਾਉਣੀ ਸਿਖਾਉਣਾ ਲੈ ਵੀ ਜਟਾਣਾ ਸਾਹਿਬ ਬਣਾਓ।
ਲੈ ਫਿਰ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲਾਂ ਤਾਂ ਆਪਾਂ ਰੱਸੀ ਲੈ ਲੈਣੀ ਆ ਇਹ 23 24 ਮੀਟਰ ਹੁੰਦੀ ਹੈਗੀ ਆ ਫੁੱਟ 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 ਹਾਂ ਇਹਨੂੰ ਦੂਰੀ ਕਰ ਲਿਓ ਤੁਸੀਂ ਦੂਰੀ ਕਰਕੇ ਇੱਕ ਸਾਈਡ ਤੇ ਇਹਦੇ ਗੰਢ ਦੇ ਦਿਓ ਠੀਕ ਆ ਗੰਢ ਦੇ ਕੇ ਉਦੋਂ ਬਾਅਦ ਆਪਾਂ ਇੰਨੀ ਕੁ ਮਿਲਣੀ ਆ ਇਹ ਠੀਕ ਆ ਨੇੜਿਓਂ ਦਿਖਾ ਦਿਓ ਹਾਂ ਹਾਂ ਇੱਕ ਹੱਥ ਮਿਲ ਲੈਣੀ ਆ ਉਸ ਤੋਂ ਬਾਅਦ ਤੁਸੀਂ ਐ ਹੱਥ ਕਰਕੇ ਇਹਨੂੰ ਐ ਧਰ ਲੈਣਾ ਹਾਂ ਐ ਲੋ ਨੇੜੇ ਦਿਖਾ ਦੇ ਹਾਂ ਨੇੜੇ ਹੱਥ ਤੇ ਆ ਹਾਂ ਉਸ ਤੋਂ ਬਾਅਦ ਕੀ ਕਰਨਾ ਇਹਦਾ ਆਪਾਂ ਇਹ ਜਿਹੜੀ ਪਹਿਲੀ ਰੱਸੀ ਆ ਇਹ ਚੱਕ ਲੈਣੀ ਆ ਇਹਨੂੰ ਐ ਉਂਗਲਾਂ ਵੀ ਦੀ ਕੱਢ ਲੈਣਾ ਗਾ ਮੰਨ ਲਾ ਵੀ ਆਹ ਦੂਰੀ ਚੋਂ ਐ ਧਰ ਕੇ ਇਹਦੇ ਵੀ ਦੀ ਐ ਕੱਢ ਲੈਣੀ ਆ ਇਹ ਮੰਨ ਲਾ ਵੀ ਰੱਸੀ ਇਧਰੋਂ ਨਾ ਖਿੱਚੀ ਜਾਵੇ ਇਧਰੋਂ ਖਿੱਚਣੀ ਆ ਆਪਾਂ ਜਿੱਧਰੋਂ ਵੱਧ ਛੱਡੀ ਹੋਈ ਆ ਇਧਰੋਂ ਐ ਖਿੱਚ ਕੇ ਹਨਾ ਐ ਛੱਡ ਲੈਣੀ ਆ ਇਹ
ਲੈ ਕਰੋ ਜੀ। ਅੱਛਾ ਜੀ 23 24 ਮੀਟਰ ਫੁੱਟ ਦੂਰੀ ਕਰ ਲਓ ਗੰਢ ਦੇ ਦਿਓ ਹਾਂ ਹਾਂ ਹੱਥ ਇਹਨੂੰ ਹੱਥ ਕਹਿੰਦੇ ਹੋ ਹੱਥ ਕ ਹਾਂ ਚੌੜਾ ਹੱਥ ਕਰਕੇ ਥੇਲੀ ਤੇ ਧਰ ਲਓ ਚਾਰੇ ਉਂਗਲਾਂ ਜੋੜ ਕੇ ਥੇਲੀ ਤੇ ਧਰ ਲਓ ਅੱਛਾ ਜੀ ਹੂੰ। ਤੇ ਚ- ਇਹ ਕਿਹੜੀ ਇੱਕ ਉਂਗਲ ਕ ਹਾਂ ਇੱਕ ਹੈ ਉਂਗ- ਇੱਕ ਅੱਛਾ ਹਾਂ ਅੱਛਾ ਲੈ ਭਾਈ ਦੇਖੀ ਜਾਓ ਧਿਆਨ ਨਾਲ ਜੱਟ ਜਗਾੜੀ ਆ ਪੂਰਾ ਬੰ ਹਾਂ ਹਾਂ
ਠੀਕ ਆ ਇਹ ਇੰਨੀ ਕੁ ਛੱਡ ਲੈਣੀ ਹੈਗੀ ਐ ਧਰ ਲਈ ਠੀਕ ਆ ਜੀ ਉਸ ਤੋਂ ਬਾਅਦ ਜਿਹੜੀ ਆਹ ਰੱਸੀ ਆਪਾਂ ਇਹਨੂੰ ਐ ਉੱਤੋਂ ਦੀ ਮੋੜ ਕੇ ਗੂਠੇ ਦੇ ਆਹ ਚੀਜ਼ੀ ਦੇ ਸੰਨ ਵੀ ਦੀ ਕੱਢ ਲੈਣੀ ਆ ਠੀਕ ਆ ਫਿਰ ਜਿਹੜੀ ਆਹ ਰੱਸੀ ਇੱਧਰ ਵਾਧੂ ਆ ਗਈ ਇਹਨੂੰ ਆਪਾਂ ਆਹ ਗੂਠੇ ਦੇ ਸੰਨ ਵੀ ਦੇ ਐ ਕੱਢ ਲੈਣਾ ਗਾ।
ਹਾਂ। ਇੱਥੇ। ਹਾਂ ਹੂੰ ਹਾਂ ਇਹ ਇੱਥੋਂ ਦੀ ਹਾਂ ਹੋਲ ਬਣ ਗਿਆ ਆ ਹਾਂ
ਠੀਕ ਆ ਹੁਣ ਆਹ ਹੋਲ ਬਣ ਗਿਆ ਗੂਠੇ ਵੇ ਦੀ। ਜਿਹੜੀ ਆਪਾਂ ਉਂਗਲਾ ਸੰਨ ਵੀ ਦੀ ਆਹ ਰੱਸੀ ਕੱਢੀ ਸੀ ਇੱਧਰ ਹਾਂ ਆਹਾ ਫੁੱਟਕ ਦੀ ਇਹਨੂੰ ਆਹਾ ਹੋਲ ਵੀ ਦੀ ਕੱਢ ਦੇਣਾ ਹੈ
ਜਮਾ ਪਹਿਲਾਂ ਹਾਂ ਆ ਉਂਗਲਾਂ ਦੇ ਉੱਥੋਂ ਦੀ ਵੀ ਮੋੜ ਲਿਆ ਕਿੱਥੋਂ ਦੀ ਨਿਗਾਈ ਸੀ ਇਹ ਅੱਛਾ ਇਹ ਇਹ ਮੂਰੀ ਦੀ ਬਣ ਗਈ ਗੰਢ ਹੂੰ
ਹਾਂ ਹਾਂ ਐ ਠੀਕ ਆ ਆਹ ਲੈ ਬਣ ਗਈ ਪਹਿਲੀ ਠੀਕ ਆ ਪਹਿਲੀ ਗੰਢ ਬਣ ਗਈ ਇਹ ਠੀਕ ਹੈ ਜੀ।
ਲਓ ਜੀ ਹਾਂ
ਉਸ ਤੋਂ ਬਾਅਦ ਆਪਾਂ ਇੱਥੋਂ ਇੱਕ ਗਿੱਠ ਜਿਹੜੀ ਆ ਵੱਡੀ ਰੱਸੀ ਹੈਗੀ ਇੱਧਰ ਹੈਗੀ ਹਾਂ ਜਿਹੜੀ ਵੱਡੀ ਰਹਿ ਜਾਂਦੀ ਆ
ਹੂੰ ਵੱਡੇ ਵਾਲੇ ਪਾਸੇ ਇਹ ਮੂੰਹ ਵਾਲੇ ਪਾਸੇ ਕਿਹੜੀ ਕਿੱਲੇ ਚ ਪਾਉਂਦੇ ਆ ਉਹ ਆ ਹੂੰ ਹੂੰ
ਹਾਂ ਹਾਂ ਇਹ ਤੋਂ ਆ ਗੰਢ ਤੋਂ ਆਪਾਂ ਇੱਕ ਗਿੱਠ ਤੇ ਚਾਰ ਉਂਗਲਾਂ ਮਿਲ ਲੈਣੀ ਆ ਇਹ।
ਇੱਕ ਗਿੱਠ ਚਾਰ ਉਂਗਲਾਂ ਆਹ ਗੰਢ ਤੋਂ ਲੈ ਵੀ ਦੇਖ ਹਾਂ ਅੱਛਾ
ਚਾਰ ਉਂਗਲਾਂ ਆਹ ਗੰਢ ਤੋਂ ਇੰਨਾ ਥਾਂ ਛੱਡ ਲੈਣਾ ਇੱਕ ਗਿੱਠ ਚਾਰ ਉਂਗਲਾਂ ਉੱਥੇ ਫਿਰ ਆਹੀ ਗ- ਗੰਢ ਹੀ ਫੇਰ ਦੇਣੀ ਆ ਬਸ ਐਂ ਧਰ ਲਿਆ ਹੱਥ ਤੇ ਇਹ ਹਾਂ ਐਂ ਧਰ ਲਿਆ ਆਹ ਰੱਸੀ ਇੱਧਰੋਂ ਖਿੱਚ ਲਈ ਐ ਠੀਕ ਆ ਇਹ ਵੀ ਆਪਾਂ ਇਹਦੇ ਵੀ ਖਿੱਚਣੀ ਹੈਗੀ ਜਿੱਦੀ ਆ ਪਹਿਲਾਂ ਖਿੱਚੀ ਸੀ ਮੰਨ ਲਾ ਵੀ ਆਹ ਗੰਢ ਤੋਂ ਮਿਲ ਲਿਓ
ਅੱਛਾ ਅ, ਚੱਪਾ ਪਾ ਕੇ ਚੱਪਾ ਹਾਂ ਹਾਂ। ਅੱਛਾ ਹੂੰ ਤੇ ਆਹ ਕੰਨ ਕਿਹੜੀ ਕੰਨਾਂ ਦੇ ਕੋਲ ਗੰਢ ਹੁੰਦੀ ਆ ਮੈਂ ਤੇ ਤਾਂ ਸਿੰਗਾਂ ਤੇ ਹੂੰ, ਹਾਂ
ਹਾਂ ਜਿਹੜੇ ਕੰਨਾਂ ਕੋਲੇ ਹੁੰਦੇ ਆ ਇੱਕੋ ਜਿਹੀ ਹੋ ਗਈ ਠੀਕ ਆ ਐਡੀ ਇਹ ਕਰ ਲੈਣੀ ਆ ਬਾ ਫਿਰ ਗੰਢ ਉਮੀ ਦੇਣੀ ਆ ਇਹ ਆਹਾ ਜਿਹੜੀ ਇੱਧਰਲੀ ਆ ਪਹਿਲਾਂ ਗੰਢ ਤੇ ਇਹਨੂੰ ਐ ਉਂਗਲਾਂ ਹਾਂ ਗੁੱਠੇ ਤੋਂ ਦਬਾ ਗਿਆ ਚੀਜੀ ਦੇ ਸਾਹਮਣੇ ਦੱਬ ਲਓ ਇਹਨੂੰ ਐ ਉਦੋਂ ਬਾਅਦ ਜਿਹੜੀ ਆ ਵਾਧੂ ਰੱਸੀ ਇੱਧਰ ਇਹਨੂੰ ਇੱਧਰ ਗੁੱਠੇ ਤੇ ਆ ਉਂਗਲ ਸਾਹਮਣੇ ਐ ਲੈ ਜਾਓ ਜਿਹੜੀ ਆ ਕੱਢੀ ਆਪਾਂ ਇਹਨੂੰ ਫਿਰ ਆ ਗੁੱਠੇ ਦੇ ਹੋਲ ਵਿੱਚ ਦੀ ਟਪਾ ਹਾਂ ਠੀਕ ਹੈ।
ਹਾਂ। ਪਿੱਛੇ ਮੋੜ ਲਿਓ ਹਾਂ ਹਾਂ। ਉੱਥੇ ਹੀ ਫੇਰ ਲੈ ਜਾਓ। ਹਾਂ ਹੂੰ। ਗੂਠੇ ਦੇ ਵਿੱਚ ਦੀ ਨਿਗਾਹ ਦਿਓ ਠੀਕ ਹੈ ਲੈ ਵੀਰੇ ਸਮਝ ਲਓ ਇਹ ਨਵੇਂ ਪੀੜ੍ਹੀ ਵਾਸਤੇ ਬਹੁਤ ਵਧੀਆ ਗੱਲ ਹੈਗੀ ਤੇ ਹਾਂ ਸਿੱਖਣਾ ਜ਼ਰੂਰੀ ਹੈ ਕੰਮ ਕਰੋ ਨਾ ਕਰੋ ਪਰ ਸਿੱਖਣਾ ਜ਼ਰੂਰੀ ਹੈ।
ਇਹ ਹੁਣ ਨਵੇਂ ਮੁੰਡੇ ਨਹੀਂ ਜਾਣਦੇਗੇ ਇਹ ਹਾਂ ਸਿੱਖਣਾ ਜੀ ਲਓ ਜੀ ਆਹ ਬਣ ਗਿਆ ਦੋ ਗੰਢਾਂ ਮੂਹਰੀ ਬਣ ਗਈ
ਆ ਲਓ ਜੀ ਗੰਢ ਬਣ ਗਿਆ ਲੈ ਬਈ ਦੇਖੋ ਆ ਬਣ ਗਈ ਇੱਥੋਂ ਦੀ ਇਹਦਾ ਮੂੰਹ ਹੋ ਜੂ।
ਹਾਂ।
ਮੈਂ ਇਹਦਾ ਐ ਐ ਮੂੰਹ ਮੂੰਹ।
ਹਾਂ ਹਾਂ। ਹਾਂ ਹਾਂ ਆ ਇਹਦੇ ਵੀ ਆ ਇਹਦੇ ਵੀ ਦੀ ਪੈ ਜੂ ਬਸ ਆ ਸਹੀ
ਤੇ ਆ ਕੰਨਾਂ ਜਾਂ ਕੋਲੇ ਆਜੋ ਆ ਕੰਨਾਂ ਜਾਂ ਕੋਲੇ ਆਜੋ। ਤਾਂ ਦੂਰੋਂ ਦਿਖਾ ਦਿਆਂ। ਠੀਕ ਆ ਬਾਈ, ਨਵੀਂ ਉਮਰ ਦਾ ਮੁੰਡਾ ਬਾਈ ਦੇਖ ਲਓ, ਇੰਨਾ ਗੁਣਾ ਬੰਦੇ ਚ ਜਟਾਣਾ ਸਾਹਿਬ ਚ।
ਆ ਬਣ
ਹੋਰ ਵੀ ਜਟਾਣਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਠੀਕ ਆ ਆ ਐ ਗੰਢ ਆ ਜੂਗੀ ਆ ਇਹ ਚ ਮੂੰਹ ਪੈ ਜੂਗਾ।
ਹਾਂ। ਠੀਕ ਆ।
ਜਿਵੇਂ ਆ ਗੋਡੇ ਚ ਪਾ ਦਈਏ ਆਪਾਂ।
ਹਾਂ ਹਾਂ ਠੀਕ ਆ।
ਆ ਦੇ ਠੀਕ ਆ।
ਲੈ ਬਾਈ।
ਆ ਰੱਸਾ ਇੱਧਰ ਕਿੱਲੇ ਨਾਲ ਵੱਜ ਜੂਗਾ।
ਲੈ ਬਾਈ, ਧੰਨਵਾਦ ਬਾਈ ਇੰਨਾ ਕੁਝ ਸਿਖਾਉਣ ਵਾਸਤੇ ਨਵੀਂ ਪੀੜ੍ਹੀ ਨੂੰ। ਧੰਨਵਾਦ ਜਟਾਣਾ ਸਾਹਿਬ।
ਸੌਖੇ ਤਰੀਕੇ ਹੀ ਆ ਕੋਈ ਬਾਲਾ ਔਖਾ ਨਹੀਂ ਹੈ ਉਹ ਇਹ ਦੋ ਢਾਈ ਸੌ ਦੀ ਮਿਲਦੀ ਹੈਗੀ ਘਰੇ ਵੀ ਬਣਾ ਸਕਦੇ ਹੋ।
ਹਾਂ। ਹਾਂ ਠੀਕ ਆ ਹਾਂ। 50 ਕੁ ਰੁਪਏ ਦੀ ਰੱਸੀ ਨਾਲ।
ਹਾਂ, 50 ਕੁ ਰੁਪਏ 100 ਦੀ ਆਜੂ ਤਾਂ ਨਹੀਂ।
ਹਾਂ ਚਲੋ ਤਾਂ ਚੰਗੀ ਮਾੜੀ ਹੁੰਦੀ ਆ।
ਹਾਂ, 100 ਦੀ ਰੱਸੀ ਆਜੂ ਤਾਂ ਨੀ ਗੀ।
ਹਾਂ ਹਾਂ।
ਉਹ ਇਹ ਦੋ ਢਾਈ ਸੌ ਦੀ ਮਿਲਦੀ ਆ
ਲੈ ਬਾਈ ਕਮੈਂਟਾਂ 'ਚ ਦੱਸਿਓ ਬਾਈ ਦੀ ਮਿਹਨਤ ਕਿਵੇਂ ਲੱਗੀ, ਹੌਸਲਾ ਵਧਾਇਓ ਬਾਈ ਦਾ, ਕਮੈਂਟ ਵੱਧ ਤੋਂ ਵੱਧ ਕਰਿਓ ਸ਼ੇਅਰ ਵੀਡੀਓ ਨੂੰ ਅੱਗੇ ਤੋਂ ਅੱਗੇ ਕਰਿਓ।
ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ।